Sardar Gurpreet Singh Bhullar, commissioner police Amritsar ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਤੇ ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਅਹ, ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ ਹੈ।
ਕਿੰਨੇ ਹੁੱਕੇ ਫੜੇ ਗਏ ਜੀ?
ਇਹਦੇ ਵਿੱਚ ਤਿੰਨ ਹੁੱਕੇ ਫੜੇ ਗਏ ਸੀ ਤੇ ਕੁਛ ਸਮਾਨ ਆ ਉਹਦੇ ਵਿੱਚ ਤੰਬਾਕੂ ਤੇ ਫਲੇਵਰ।
ਸਰ, ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ?
ਕੰਮ ਇੱਥੇ ਇਹਨਾਂ ਨਵਾਂ ਚਾਲੂ ਕੀਤਾ ਸੀ ਅਜੇ ਇਹਨਾਂ ਨੇ।
ਕੀ ਕਾਰਵਾਈ ਕੀਤੀ ਗਈ ਸਰ ਉਹਨਾਂ ਨੂੰ?
ਇਹ ਤੇ ਪਚੱਤਰ ਨੰਬਰ ਮੁਕੱਦਮਾ ਜਿਹੜਾ ਜੀ ਉਹ ਅਹ, ਕੀਤਾ ਗਿਆ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ।
ਹਾਂਜੀ। ਠੀਕ ਹੈ ਜੀ।